ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਤੇ ਲੈ ਕੇ ਆਏ ਹਾਂ 5055 ਈ ਜੌਂਡੀਅਰ ਤੇ ਰੇਟ ਹੈਗਾ 4,45,000 ਰੁਪਏ ਤੇ 13 ਮਾਡਲ, 13 ਮਾਡਲ ਹੈ, 4,45,000 ਰੇਟ ਹੈ। PB Punjab number ਆ ਭਰਾਵੋ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਅਗਲਾ ਟਰੈਕਟਰ ਹੈਗਾ ਆਈਸਰ, ਆਈਸਰ ਇਹ ਹੈਗਾ 2003 ਮਾਡਲ, 1,80,000 ਰੇਟ ਹੈ, PB 03 number ਹੈ। ਤੇ ਅਗਲਾ ਟਰੈਕਟਰ ਹੈਗਾ ਸਵਰਾਜ 855, ਸਵਰਾਜ 855 ਤੇ ਰੇਟ ਹੈਗਾ 3,65,000 ਰੁਪਈਆ ਤੇ 2010 ਮਾਡਲ ਹੈ। ਤੇ ਅਗਲਾ ਟਰੈਕਟਰ ਹੈਗਾ ਸੋਨਾਲੀਕਾ DI 60 ਤੇ 2007 ਮਾਡਲ ਤੇ PB 03 number ਆ, 2,80,000 ਰੁਪਈਆ ਰੇਟ ਰੱਖਿਆ ਬਾਈਆਂ ਨੇ। ਤੇ ਟਾਇਰਾਂ ਟੂਰਾਂ ਦੀ ਹਾਲਤ ਹੈ ਜਿਹੜੀ ਇਹਦੇ ਵਿੱਚ ਦੇਖ ਰਹੇ ਹੋ ਤੁਸੀਂ, ਕੰਡੀਸ਼ਨ ਕਿਹੜੀ ਹੈ। ਤੇ ਅਗਲਾ ਟਰੈਕਟਰ ਹੈਗਾ 855, ਇਹ ਵੀ ਬਹੁਤ ਸੋਹਣਾ ਟਰੈਕਟਰ ਆ, ਸਾਫ਼ ਟਰੈਕਟਰ ਹੈ। ਤੇ ਰੇਟ ਇਹ ਮਾਡਲ ਹੈਗਾ 14 ਤੇ ਰੇਟ ਰੱਖਿਆ ਬਾਈਆਂ ਨੇ 4,45,000 ਰੁਪਈਆ। ਇਹ ਵੀ ਸਾਫ਼ ਟਰੈਕਟਰ ਆ, ਬਹੁਤ ਸੋਹਣਾ ਟਰੈਕਟਰ ਆ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਭਰਾਵੋ। ਤੇ ਅਗਲਾ ਟਰੈਕਟਰ ਆ ਗਿਆ ਸੋਨਾਲੀਕਾ DI 750 ਤੇ ਮਾਡਲ ਹੈਗਾ 2009 ਤੇ ਰੇਟ ਰੱਖਿਆ ਬਾਈਆਂ ਨੇ 2,98,000 ਰੁਪਈਆ। ਹਾਲਤ ਤੁਸੀਂ ਦੇਖ ਸਕਦੇ ਹੋ। ਤੇ ਅਗਲਾ ਟਰੈਕਟਰ ਆ ਗਿਆ ਪ੍ਰੀਤ ਤੇ 2018 ਮਾਡਲ ਹੈ, 3,70,000 ਰੁਪਈਆ ਰੇਟ ਹੈ। ਆਪਣਾ ਬਾਈ ਕੀ ਨੰਬਰ ਕਿੰਨਾ ਬਾਈ?
9464922159 ਬਾਈ।
9464922159 ਨੰਬਰ ਹੈ ਤੇ ਬਹੁਤ ਓਰੀਜਨਲ ਟਰੈਕਟਰ ਆ ਭਰਾਵੋ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਈ ਕਿੰਨੇ ਪੈਸੇ ਟਾਇਰ ਨੇ ਇਹਦੇ?
ਮੂਹਰਲੇ ਦਾ 80 80 ਆ, ਮਗਰਲੇ 70 ਆ।
ਮਗਰਲੇ 70 ਪੈਸੇ ਟਾਇਰ ਆ ਤੇ ਮੂਹਰਲੇ 80। ਬਹੁਤ ਸੋਹਣਾ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦੀ ਗਾਰੰਟੀ ਦੇਵਾਂਗੇ ਫੁੱਲ ਆ, ਚਲਾ ਕੇ ਬਾਹ ਕੇ ਦੇਖ ਲੈ ਵੀਰ।
ਅੱਛਾ ਬਾਈ, ਠੀਕ ਆ ਬਾਈ, ਠੀਕ ਆ। ਪੰਜਾਬ ਨੰਬਰ ਆ ਬਾਈ ਇਹ?
ਇਹ ਹਰਿਆਣਾ ਨੰਬਰ ਆ ਭਰਾ।
ਹਰਿਆਣਾ ਨੰਬਰ ਆ ਭਰਾਵੋ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੇ ਬਾਈ ਦਾ ਨੰਬਰ ਵੀਡੀਓ 'ਚ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਅਗਲਾ ਟਰੈਕਟਰ ਆ ਗਿਆ ਸੋਨਾਲੀਕਾ DI 750 ਤੇ ਮਾਡਲ ਹੈਗਾ 2006, ਰੇਟ ਰੱਖਿਆ ਬਾਈਆਂ ਨੇ 2,70,000 ਰੁਪਈਆ। ਆਪਣਾ ਬਾਈ ਇਹ?
ਹਾਂ ਵੀਰਾ।
ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ ਟਰੈਕਟਰ?
ਇੰਜਨ ਗੇਅਰ ਓਕੇ ਵੀਰੇ, ਪੰਪ ਨਵਾਂ ਕਰਾਇਆ ਹੋਇਆ, ਗੇਅਰਾਂ ਦਾ ਕੰਮ ਕਰਾਇਆ ਹੋਇਆ, ਗਰਾਰਿਆਂ ਦੇ ਉਹ ਪਾਏ ਹੋਏ, ਬੈਰਿੰਗ ਪਾਏ ਐਕਸਲਾਂ ਦੇ, ਫੁੱਲ ਗਾਰੰਟੀ ਆ, ਬਾਹ ਕੇ ਲੈ ਜਾ ਸਕਦਾ।
ਅੱਛਾ ਅੱਛਾ,
2,65,000 ਦਾ ਦੇ ਦਾਂਗੇ।
ਠੀਕ ਆ ਬਾਈ, ਮਾਨਤਾਨ ਹੋ ਜੂ ਮੌਕੇ ਤੇ?
ਮਾਨਤਾਨ ਵੀਰਾ ਫੁੱਲ ਹੀ ਆ, ਪਹਿਲਾਂ ਸਵੇਰੇ 2,85,000 ਰੁਪਏ ਲਿਖਿਆ ਹੋਇਆ ਸੀ, 2.65 ਚ ਦੇ ਦਾਂਗੇ।
ਠੀਕ ਆ ਬਾਈ। ਟਾਇਰ ਕਿੰਨੇ ਪੈਸੇ ਆ ਮੂਹਰਲੇ ਤੇ ਮਗਰਲੇ ਟਾਇਰ?
ਦੇਖ ਲੈ ਵੀਰਾ, ਤੇਰੇ ਸਾਹਮਣੇ 40 45 ਪੈਸੇ ਟਾਇਰ ਆ।
40-45 ਪੈਸੇ ਬਾਈ ਕਹਿੰਦਾ ਟਾਇਰ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ ਕਹਿੰਦਾ।
ਰਾਮਪੁਰਾ ਫੂਲ ਪਿੰਡ ਆ।
ਰਾਮਪੁਰਾ ਫੂਲ ਬਾਈ ਦਾ ਪਿੰਡ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਮੋਬਾਈਲ ਨੰਬਰ 98880 84758, 98880 84758।
ਇੱਕ ਵਾਰੀ ਹੋਰ ਬੋਲ ਦਿਓ ਬਾਈ।
2,65,000 ਦੇ ਦੇ ਦਾਂਗੇ ਵੀਰਾ, ਫੁੱਲ ਗਾਰੰਟੀ ਆ, ਕਾਗਜ਼ ਪੱਤਰ ਦਾ ਓਕੇ।
ਫੁੱਲ ਬਾਈ ਕਹਿੰਦਾ 2,65,000 ਦਾ ਦੇ ਦਾਂ, ਫੁੱਲ ਗਾਰੰਟੀ ਆ ਬਾਈ ਕਹਿੰਦਾ, ਜ਼ਿੰਮੇਵਾਰੀ ਨਾਲ ਲੈ ਜਾਓ, ਬਾਹ ਬੂਹ ਕੇ ਦੇਖ ਕੇ ਲੈ ਜਾਓ। ਕਾਪੀ ਕੂਪੀ ਦਾ ਓਕੇ ਆ ਬਾਈ। ਪੰਜਾਬ ਨੰਬਰ ਹੀ ਹੈ ਨਾ?
ਹਰਿਆਣਾ ਨੰਬਰ।
ਹਰਿਆਣਾ ਨੰਬਰ, ਹਰਿਆਣਾ ਨੰਬਰ ਟਰੈਕਟਰ ਆ ਭਰਾਵੋ।
ਪੰਪ ਨਵਾਂ ਕਰਾਇਆ ਵੀਰ।
ਪੰਪ ਬਾਈ ਕਹਿੰਦਾ ਨਵਾਂ ਕਰਾਇਆ। ਤੇ ਅਗਲਾ ਟਰੈਕਟਰ ਆ ਗਿਆ 855 ਸਵਰਾਜ, ਤੇ ਇਹ ਵੀ ਬਹੁਤ ਸੋਹਣਾ ਟਰੈਕਟਰ ਹੈ ਤੇ ਮਾਡਲ ਹੈਗਾ 2011, 3,55,000 ਰੁਪਏ ਬਾਈਆਂ ਨੇ ਰੇਟ ਰੱਖਿਆ ਹੈਗਾ। ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਤੁਸੀਂ ਦੇਖ ਲਿਓ। ਤੇ ਅਗਲਾ ਟਰੈਕਟਰ ਆ ਗਿਆ ਫਾਰਮ 60 ਤੇ PB Punjab number ਆ, 2 ਲੱਖ ਰੇਟ, 2000 ਮਾਡਲ ਆ, 2,15,000 ਰੁਪਏ ਬਾਈਆਂ ਨੇ ਰੇਟ ਰੱਖਿਆ ਹੈਗਾ ਤੇ ਬਹੁਤ ਸੋਹਣੀ ਹਾਲਤ ਦੇ ਵਿੱਚ ਇਹ ਵੀ ਟਰੈਕਟਰ ਆ ਭਰਾਵੋ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਅਗਲਾ ਟਰੈਕਟਰ ਆ ਗਿਆ ਨਿਊ ਹਾਲੈਂਡ 3730, ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਪੰਜਾਬ ਨੰਬਰ ਹੈ PB ਤੇ ਮਾਡਲ ਹੈਗਾ ਜਿਹੜਾ ਇਹ 2005 ਤੇ 3,25,000 ਬਾਈਆਂ ਦੀ ਡਿਮਾਂਡ ਹੈ। ਬਾਕੀ ਹਾਲਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਅਗਲਾ ਟਰੈਕਟਰ ਆ ਗਿਆ ਸਵਰਾਜ 735 FE, ਬਹੁਤ ਸੋਹਣਾ ਟਰੈਕਟਰ ਆ ਤੇ ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਭਰਾਵੋ। ਤੇ PB Punjab number ਹੈ, 1997 ਮਾਡਲ ਹੈ ਤੇ 1,42,000 ਰੁਪਈਆ ਰੇਟ ਹੈ। ਤੇ ਅਗਲਾ ਟਰੈਕਟਰ ਆ ਗਿਆ ਨਿਊ ਹਾਲੈਂਡ 3730, ਇਹ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੇ 14 ਮਾਡਲ ਹੈ ਤੇ 4,80,000 ਰੁਪਈਆ ਬਾਈਆਂ ਨੇ ਰੇਟ ਰੱਖਿਆ। ਜੇ ਕਿਸੇ ਨੇ ਖਰੀਦਣਾ ਤਾਂ ਸੰਪਰਕ ਕਰ ਸਕਦੇ ਹੋ ਭਰਾਵੋ।